ਨਾਨਕ ਹੋਤ ਨਿਹਾਲ ਸ਼ਿਵ ਜੀ ਸੋਰਠ ਮਹਲਾ ਸਭ ਤੇ ਵੱਡਾ ਸਤਿਗੁਰ ਨਾਨਕ ਜੀ ਵਰਸੀ ਮਨਾਈ ਸਾਡਾ ਅਣ੍ਹਾ ਭਣਾ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ ਚ ਪਾ ਕੇ ਆਏ ਉਸੇ ਦਿਨ ਇਹਨਾਂ ਨੇ ਅਮਰਤਪਾਲ ਨੂੰ ਫੜਨਾ ਸੀ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਐ ਹਰ ਸਾਡਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਰਿਕਾ ਪਾਇਆ ਜਾਂਦਾ ਤੁਸੀਂ ਸਾਰਿਆਂ ਨੇ ਵੇਖਿਆ ਹੁਣੇ ਨਪਰਚ ਤੇ ਹੱਦ ਕਿਸ ਤੱਕ ਹੈ ਇੱਕ ਲੋਕ ਕਿਥੋਂ ਤੱਕ ਜਾਂਦੇ ਨੇ ਪੱਤ ਨੂੰ ਮਾਰ ਦਿੱਤਾ ਅਸੀਂ ਕਰ ਲਿਆ ਅਸੀਂ ਸਮਝ ਲਿਆ ਪਟਾਲਪੁਰ ਦਾ ਬਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਦਮ ਲੈਂਦਾ ਮੈਨੂੰ ਅਫਸਰ ਮਿਲਦੇ ਨੇ ਪਰ ਉਹ ਆਪਦੀ ਮਜਬੂਰੀ ਦੱਸ ਕੇ ਅੱਖਾਂ 'ਚ ਹੰਝੂ ਲੈ ਕੇ ਗੱਲ ਬਿਆਨ ਕਰਦੇ ਕਿ ਸਰਕਾਰ ਕਹਿੰਦੀ ਹੈ ਸ਼ਰਾਬ ਚ ਕਰੋ ਸਾਡਾ ਮਰਨਾ ਵੀ ਸਰਕਾਰ ਦੇ ਧਿਆਨ 'ਚ ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਪੰਜਾਬੀਆਂ ਨੂੰ ਤੁਹਾਨੂੰ ਆਪ ਦੇ ਦਿਮਾਗ ਦੇ ਵਿੱਚ ਗੱਲ ਭਰਨੀ ਪੋਗੀ ਮੈਂ ਪਰਸੋਂ ਵੀ ਦੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰ ਦੌਰ ਨੂੰ ਛੁਣ ਛੁਣ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਪਾਰ ਨੇ ਇਕੱਠੇ ਨਾ ਹੋਏ ਤਾਂ ਤੁਸੀਂ ਵੇਖ ਲਓ ਮੇਰੇ ਵਰਗੇ ਪਰਵਾਰਾਂ ਦੀ ਗਿਣਤੀ ਇੱਥੇ ਵੱਧਦੀ ਚੁੜੀ ਜਾਨੀ ਹੈ ਅੱਜ ਦਾ ਸਮਾਗਮ ਮਾਹਲਗਾਮ ਦੇ ਵਿੱਚ ਜਿਹੜੇ ਸਾਡੇ ਨਰਦੋਸ਼ ਗੋਲੀਆਂ ਦੇ ਨਾਲ ਭੰਨੇ ਅੱਜ ਦਾ ਸਮਾਗਮ ਜਿਹੜਾ ਗੋਨਿਆਂ ਨੇ ਦਾ ਨਜ਼ਾਇਜ਼ ਪੁਲਿਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਏ ਆ ਬੱਚਾ ਹਰ ਉਸ ਸ਼ਹੀਦ ਕੌੰਗਾ ਬਣਾ ਬੱਚਾ ਨੂੰ ਜਿਹਨਾਂ ਦਾ ਬਿਨਾਂ ਕਸੂਰ ਤੋਂ ਤੁਸੀਂ ਕਤਲ ਕਰ ਦਿੰਦੇ ਹੋ ਉਹਨਾਂ ਦੇ ਨਾਲ ਖੜਨ ਦਾ ਮੈਂ ਪਰਨ ਵੀ ਕਰਦਾ ਔਰ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ ਆਪਣੇ ਫੋਨ ਵਰਤ ਕੇ ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਔਲਾ ਮਨ ਥੋੜੇ ਜਿੰਨੇ ਪਤਸੇੜੀ ਹੋਣੇ ਚਾਹੀਦੇ ਕਿੰਤੀ ਮੇਰੇ ਪੁੱਤ ਦਾ ਮਗਰ ਬਹੁਤ ਵੱਡੀ ਸੀ ਪਰ ਖੜਨ ਵਾਲੇ ਬਹੁਤ ਥੋੜੇ ਨੇ ਜਿਹੜਾ ਤੁਹਾਡੇ ਵਿੱਚ ਬੈਠੇ ਨੇ ਪਰਵਾਹ ਨਾ ਕਰਿਆ ਕਰੋ ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ ਜਦ ਤੱਕ ਉਹ ਜੇ ਸਰਕਾਰਾਂ ਦਾ ਆਪਾਂ ਬੋਤ ਕਰਾਂਗੇ ਦੇਖੋ ਕੰਮ ਥੋੜੇ ਲੱਭਦੇ ਦਾ ਹੁੰਦਾ ਹੀ ਹੈ ਇਹ ਹੁੰਦਾ ਹੀ ਹੈ ਤੇ ਆਪਾਂ ਨਾ ਆਰਾਦਾ ਨਹੀਂ ਛੁੱਡਾ ਕਰ ਸਕਦੇ ਕਈ ਲੋਕ ਮੈਨੂੰ ਪੋਲੀਟਿਸ਼ੀਨ ਦੱਸਦੇ ਆ ਠੀਕ ਹੈ ਭਾਈ ਭੱਜ ਜਾਈਏ ਕਿੱਥੇ ਜਦੋਂ ਕੋਈ ਨਾ ਸੁਣੀ ਕਿਸੇ ਦਰਤੇ ਦਾ ਜਾਵਾਂਗੇ ਕਿਉਂ ਤੁਸੀਂ ਐਪਲੀਕੇਸ਼ਨ ਦਿੱਨੀ ਹੈ ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ ਮੈਂ ਤੁਹਾਨੂੰ 3 ਸਾਲਾਂ ਦਾ ਜਿਹੜਾ ਸੰਤਾਪ ਨਸਣ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਜੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ ਦੋ ਆ 12 ਤੋਂ 15 ਮਿਲੀਅਨ ਦੇ ਕਰੀਬ ਉਹ ਜਿਹੜੀ ਵੀਡੀਓ ਚੱਲ ਗਈ ਹੈ ਪਰ ਤੋਂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ ਸੱਚ ਇਹ ਨਾਲ ਮੈਨੂੰ ਕੌਣਾ ਲੱਗਦਾ ਹੈ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਵੈਨ ਕੀਤਾ ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੱਕਾ ਹੈ ਜਿਹੜੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਪਰਪੇ ਜਿਹੜਾ ਸਰਵੇਚੇ ਲੱਗਿਆ ਹੋਇਆ ਕੀ ਯਾਰ ਅਸੀਂ ਕੋਈ ਬਾਗੀ ਆ ਮੈਂ ਸਾਰਿਆਂ ਦੇ ਚਰਨੀ ਹੱਥ ਲਾਏ ਜਾ ਕੇ ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗਿਰਗੜਾਇਆ ਔਰ ਇਹਨਾਂ ਦਾ ਹੁਕਮ ਸੀ ਮੈਂ ਪੁੱਤ ਦੇ ਖੁੱਲ ਛੁੱਟ ਕੇ ਘਰੋਂ ਗਿਆ ਕਹਿੰਦਾ ਸਿਸਟਮ ਦਾ ਹਿੱਸਾ ਬਣੋ ਪਰ ਮੈਨੂੰ ਦੱਸੋ ਜਦੋਂ ਲੀਗਿੰਗ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਆਸਤੀਆਂ ਨੂੰ ਬਣਾਉਂਦਿਆ ਤਾਂ ਜੇ ਮੈਂ ਦੰਦਰ ਜਾ ਕੇ ਲੋਕਾਂ ਤੋਂ ਭੀਗੂ ਨੂੰ ਬੋਟਾਂ ਦੀ ਤਾਂ ਫੇ ਮੈਂ ਕੀ ਗੱਲ ਕਰਾਂ ਇਹ ਕਾਲੇ ਬੋਲੀ ਸਰਕਾਰ ਗੱਲ ਵੀ ਸੁਣਦੀ ਅਸੀਂ ਮੀਆਂ ਬੀਬੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬੈਠ ਗਏ 25 ਫੁੱਟ ਦੀ ਦੂਰੀ ਤੇ ਬੈਠਾ ਭਗਵਾਨ ਕਮਾਨ ਮੈਨੂੰ ਵੀ ਇੱਕ ਗੱਲ ਦੀ ਗਲਤ ਫਹਿਮੀ ਸੀ ਕਿ ਕਲਾਕਾਰ ਬਹੁਤ ਐਮਐਲਏ ਬਣੇ ਆ ਤੀ ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ ਉਹ ਤੋਂ ਆ ਕੇ ਪੁੱਛਣਗੇ ਬਾਪੂ ਤੂੰ ਇੱਥੇ ਕਦੋਂ ਬੈਠਾ ਤੇਰੀ ਗੱਲ ਕਰਾਂਗੇ ਕਲਾਕਾਰਾਂ ਨੇ ਫੱਤੇ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅਕਚਰਾ ਕੇ ਪਰਾਂ ਵੀ ਲੰਘ ਕੇ ਵੀਰੋ ਜਦੋਂ ਵਕਤ ਪੈਂਦਾ ਉਦੋਂ ਫਿਰਲੀ ਖੜਦੇ ਆ ਸੌਖੇ ਕੋਲੇ ਜਦੋਂ ਲਗਰੀ ਸਹੂਰਤਾ ਫਾਇਸਟਰ ਹੋਤੋਂੀ ਮੰਗਨੀ ਅਸੀਂ ਬੜਿਆਂ ਨੇ ਸੀਟਾਂ ਮੰਗੀਆਂ ਸੀ ਇਕੱਲੇ ਇਕੱਲੇ ਕਰਕੇ ਕੁਸ਼ਤਾਂ ਪੁੱਤਰੀਦਾਰ ਤੇ ਅਸੀਂ ਜੁੰਦੇ ਨੇ ਰਹਿੰਦੇ ਖੁੰਦੇ ਸੀ ਜਿਹੜੇ ਮੈਂਤਾਰੇ ਨੂੰ ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ ਪਰੰਤੂ ਅੱਜ ਮੈਂ ਜਿਹੜੀ ਗੱਲ ਜਿਹੜੇ ਦਾ ਜਸਸ ਨੂੰ ਲੈ ਕੇ ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੋਹੀ ਗੱਲਾਂ ਕਰਦੀ ਐ ਇਸ ਦੇ ਢੇਡੇ ਤੋਂ ਬਾਹਰ ਨਹੀਂ ਜਾਂਦੇ ਆਇਨਾ ਦਾ ਕਾਦਰ ਕਦੇ ਕੋਈ ਗੁਲਾਮੀ ਵਾਂਗ ਵੇਜਰੇ ਵੀ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰਦੀ ਐ ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ ਇੱਕ ਕਾਲ ਪਾਰਕ ਦੇ ਪਿੱਛੇ ਜਾ ਕੇ ਤੁਸੀਂ ਕਤਲ ਕਰ ਦਿੰਦੇ ਹੋ ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ ਇੱਕ 312 ਪਰਚਾ ਦਿੰਦੇ ਹੋ 4 ਸਾਲਾਂ ਬਦਲੀ ਜਮਾਨਤ ਹੋ ਜਾਂਦੀ ਹੈ ਮੁਲਕੇ ਅਗਲਾ ਅੰਦਰ ਨਹੀਂ ਜਾਂਦਾ ਕੀ ਜਾਰੇ ਕਿਸੇ ਦਾ ਘਰ ਦਾ ਬੇੜਾ ਮੁੰਡਾ ਬਚ ਗਿਆ ਇਹਦੀ ਸਜ਼ਾ ਇੰਨੀ ਹੈ ਵੀ 4 ਸਾਲਾਂ ਚ ਅਤਵਦੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ ਸਾਡੀ ਹਾਲਤ ਵੇਖ ਕੇ ਕਦੋਂ ਆਉਂਦੇ ਨੇ ਬੇਚੀਆਂ ਦੇ ਉੱਤੇ ਹੱਸਦੇ ਆ ਮੁਸਕਰੀਆਂ ਮਾਰਦੇ ਉਹਨੀਆਂ ਮਾਰਦੇ ਕਿ ਦੁਸਰੇ ਨੂੰ بڑا ਆਖਾ ਇਹ ਦਿਨਾਂ ਸੀ ਹੁਣ ਜਲੀਲ ਹੋਨੇ ਆ 4 ਸਾਲ ਪਰ ਮੇਰੇ ਤੋਂ ਇਸ ਗੱਲ ਦਾ ਅਲੱਮਾ ਦੀ ਪਰਮਾਤਮਾ ਤੇ ਕਿਉਂਕਿ ਮੈਂ ਬੱਚੇ ਹੀ ਜਲੀਲ ਹੁਣ ਖਤਰ ਹੈ ਮਾੜੀ ਜਿਹੀ ਗੱਤੀ ਬਿਗੀ ਪੋਲਿਟੀਕਲ ਕਰਦੇ ਆ ਕੋਈ ਹੋਰ ਕਰਦੇ ਆ ਚਾਰ ਬੰਦੇ ਇਕੱਠੇ ਕਰਦੇ ਆ ਕਣਾ ਘਰ ਕਮਣਕੋ ਦੇ ਵਿੱਚ ਗਾਲਾਂ ਜੇ ਉਹ ਜੋ ਬੱਕੇ ਜਦੋਂ ਬੱਕਦੇ ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਦੇਰ ਸਹੀ ਪਰ ਲੈ ਕੇ ਛੱਡੂਗਾ ਕਿਸੇ ਨਾ ਕਿਸੇ ਜਿੱਥੇ ਜਿੱਥੇ ਵੀ ਦਰਤੇ ਜਾ ਕੇ ਹਲਚੁਗੋਣੀ ਪਈ ਮੈਂ ਜਾਵਾਂਗਾ ਔਰ ਪੁੱਤ ਦਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ ਮੇਰਾ ਸੇਦਾ ਜਣਾ ਤੁਹਾਡੇ ਚਰਨਾ ਦੀ ਝੁਕਦਾ ਤੁਸੀਂ ਦੂਰੋਂ ਨੇੜੋਂ ਮੇਰੇ ਕੋਲ ਇੱਥੇ ਮਹਾਰਾਸ਼ਟਰ ਤੋਂ ਵੀ ਦੁਆ ਕਰੇ ਭੈਣ ਬਹੁਤ ਬਧੀ ਗੱਲ ਹੈ ਤੁਸੀਂ ਆਪ ਦੇ ਭਰਾ ਮੈਨਾਂ ਪਿਆਰ ਕਰਦੇ ਹੋ ਫਿਰ ਵੀ ਕਵੰਦ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਛੀ ਦੇਗੀ ਹੋਵੇ ਕਿਸੇ ਗੱਲ ਦੀ ਕਿਉਂਕਿ ਜਦੋਂ ਕੱਟ ਜਾਦਾ ਹੋ ਜਾਂਦਾ ਹੈ ਤੇ ਯਾਰੀ ਉਹਦੀ ਬੁਰੀ ਹੋ ਜਾਂਦੀ ਹੈ ਤਾਂ ਸਾਨੂੰ ਮਾਫ਼ ਕਰਿਓ ਉਸ ਗੱਲ ਤੇ ਵੀ ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਗਲਤ ਬੰਦ ਕੱਟ ਜਾਈਗਾ ਹੋਮਾ ਪਾਉ ਤੋਂ ਗਿਆ ਕੁਈ ਸਾਹ ਜੇ ਤੁਹਾਨੂੰ ਤਾਂ ਨਿਕਲ ਜਾਂਦਾ ਜਵਾਨ ਚੋ ਦੱਸਾਂ ਕਿ ਤੁਮਾਫ਼ ਕਰ ਚਲ ਰਹਾ ਤੁਸੀਂ ਸਾਰੇ ਜਿੰਨੇ ਵੀ ਕਦੋਂ ਕੰਮ ਲਈ ਚੱਲ ਕੇ ਆਏ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਹਿਮ ਜੀ ਦਾ ਸ਼ਾਂਸਾ ਵਹਿਮ ਜੀ ਦਾ ਰਾਮਾ ਨੂੰ ਕਿਸ ਤਰੀਕੇ ਨਾਲ ਇਨਸਾਫ਼ ਮਿਲੇਗਾ ਕਿਉਂਕਿ ਸਰਕਾਰਾਂ ਤੁਸੀਂ ਕਹਿੰਦੇ ਹੋ ਕੇਂਦਰ ਵੀ ਠੀਕ ਨਹੀਂ ਹੈਗੀ ਤੇ ਪੰਜਾਬ ਸਰਕਾਰ ਵੀ ਠੀਕ ਨਹੀਂ ਹੈਗੀ ਦੋਨੋਂ ਬਚਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਬਿਲਕੁਲ ਜੀ ਜਿੰਨੇ ਹੁਣ ਤੁਸੀਂ ਦੇਖੋ ਅਸੀਂ ਪਹਿਲ ਕਾਉਂ ਦੀ ਮੈਂ ਗੱਲ ਕੀਤੀ ਹੈ ਨਾ ਉਹ ਕਾਹ ਤੋਂ ਹੋਇਆ ਜੇ ਨਫ਼ਰਤ ਫਲਾਉਂਦੇ ਆ ਫਿਰ ਹੁੰਦਾ ਜੇ ਅਸੀਂ ਉਹਨਾਂ ਦਾ ਸਾਨੂੰ ਕਿੰਨਾ ਦੁੱਖ ਲੱਗਿਆ ਉਹ ਬੱਚੇ ਨਿਯਾਇ ਮਾਰੇ ਗਏ ਸਾਰੇ ਮੈਂ ਕਹਿੰਦਾ ਮੈਨੂੰ ਮੇਰੇ ਬੱਚੇ ਜਿਨ੍ਹਾਂ ਤੋਂ ਕੋਈ ਥਾਈ ਲਾਸ਼ਾਂ ਚੁੱਕ ਕੇ ਉਹ ਮਾਪੀ ਜਦੋਂ ਲੈ ਕੇ ਆਏ ਪਰੰਤੂ ਜਿਹੜੇ ਕੇਂਦਰ ਸਰਕਾਰ ਉਹਨਾਂ ਨੂੰ ਮਾਰਾ ਕਹਿੰਦੀ ਹੈ ਮਾਰਾ ਕੀਤਾ ਮਾਰਾ ਕਹਿਣਾ ਵੀ ਚਾਹੀਦਾ ਪਰੰਤੂ ਜਿਹੜਾ ਤੁਸੀਂ 268 ਲਾ ਕੇ ਦੇਸ਼ ਦਾ ਡਾਊਨ ਬਣਾ ਕੇ ਜੇਲ੍ਹ ਚ ਬੰਦ ਕਰੀ ਬੈਠੋ ਤੇ ਸੁਣ ਸੁਣ ਕੇ ਕਤਲ ਕਰਵਾ ਰਹੇ ਹੋ ਪੰਜਾਬ ਦੇ ਵਿੱਚ ਇਹਦਾ ਇਹਦਾ ਜ਼ਿੰਮੇਵਾਰ ਕੌਣ ਹੈ ਹੁਣ ਗੱਲ ਹੈ ਜਿਹੜੀ ਪਬਲਿਕ ਦੇ ਕੋਲ ਸਾਰੀ ਸਾਫ ਹੋ ਗਈ ਹੈ ਸਿਜਾਦ ਭੱਟੀ ਨੇ ਸਾਰਾ ਕਿੱਥੋਂ ਵੈਪਨ ਲਏ ਨੇ ਕਿੱਥੋਂ ਆ ਪੈਸਾ ਜਮ੍ਹਾਂ ਹੋਇਆ ਸਾਰੀ ਗੱਲ ਦੱਸਤੀ ਨਾ ਉਹਨੇ ਇਹਨਾਂ ਦੇ ਵਿੱਚੋਂ ਦੋ ਪਿਛਲੇ ਦੋਸ਼ੀ ਨੇ ਤਾਂ ਉਹਦੇ ਨਾਲ ਇੱਕ ਮਿੰਟ ਦੀ ਸਮਝੌਤਾ ਕਰਕੇ ਚੁੱਪ ਕਰਾਤਾ ਉਹਨੂੰ ਕਿਉਂ ਬਈ ਜੇ ਜੇ ਕ੍ਰਾਈਮ ਹੋਇਆ ਹੈ ਉਹਦੀ ਜਾਂਚ ਪੂਰੀ ਕਿਉਂ ਨਹੀਂ ਹੋਣੀ ਚਾਹੀਦੀ ਇਹ ਇੱਕ ਪਾਸੇ ਤਾਂ ਆਪ ਜੇਲ੍ਹ ਦੇ ਵਿੱਚ ਸੇਫ ਕਰਕੇ ਉਹਨੂੰ ਉੱਥੇ ਪੂਰੇ ਫੋਨ ਦਿੰਦੇ ਆ ਉਹ ਕਹਿੰਦੇ ਜਦੋਂ ਉਹਨਾਂ ਦਾ ਫੋਨ ਫੜ ਲੈਂਦੇ ਜ ਨਵੀਂ ਜੇਲ੍ਹ ਸ਼ਿਫਟ ਹੁੰਦੀ ਉਹ ਨਾਲ ਦੇ ਫੋਨ ਦਿੱਤੇ ਜਾਂਦੇ ਆ ਉਹ ਜਿਹੜਾ ਜਿਹਨੂੰ ਤੁਸੀਂ ਉਹ ਕਹਿੰਨੋ ਵੀ ਹਮਸ਼ਵਰਾ ਹੋ ਕੇ ਜਿੰਨਾ ਕ੍ਰਾਈਮ ਕੀਤਾ ਜਾਂਦਾ ਉਹ ਕਰ ਰਹੇ ਨੇ ਉਹ ਸਾਰੇ ਅਚਲ ਚੋਣ ਦੀ ਗੱਲ ਕਰਦੇ ਵੀ ਚੋਣ ਵੀ ਲੜਾਂਗੇ ਸਿੱਧੂ ਨੂੰ ਇਨਸਾਫਰ ਤੋਂ ਵਾਸਤੇ ਤੁਸੀਂ ਕੱਸੀ ਵੀ 2027 ਦੀਆਂ ਚੋਣਾਂ ਵੀ ਲੜਾਂਗੇ ਬੇਟਾ ਹੋਰ ਜਰੀਆ ਕੀ ਹੈ ਹੁਣ ਮੈਂ ਮੈਂ ਵਿਧਾਨ ਸਭਾ ਗਿਆ ਵੀ ਮੈਂ ਜਦੋਂ ਉੱਥੇ ਸੈਸ਼ਨ ਚੱਲਦਾ ਮੈਂ ਬਾਹਰ ਬੈਠੂੰਗਾ ਮੈਨੂੰ ਕਹਦੇ ਜੀ ਤੁਸੀਂ ਗੇਟ ਤੋਂ ਅੰਦਰ ਨਹੀਂ ਹੋ ਸਕਦੇ ਕਿਉਂਕਿ ਤੁਸੀਂ ਇੱਕਨੇ ਹੋਏ ਐਮਐਲਏ ਨਹੀਂ ਹੈਗੇ ਚਲੋ ਵੀਰੇ ਉੱਥੇ ਕੇਵਲ ਐਮਐਲਏ ਜਾ ਸਕਦਾ ਤੇ ਜੇ ਮੈਂ ਉੱਥੋਂ ਤੱਕ ਆਵਾਜ਼ ਲੈ ਕੇ ਜਾਣੀ ਹੈ ਤਾਂ ਮੈਨੂੰ ਹਰੇਕ ਕਾਨੂੰਨ ਦਾ ਰਸਤਾ ਪਣਾਉਣਾ ਪਊਗਾ ਨਾ ਚੋਣ ਲੜਨੀ ਕਿਹੜਾ ਕ੍ਰਾਈਮ ਹੈ ਜੇ ਮੈਨੂੰ ਲੋਕ ਮੇਰੇ ਹਲਕੇ ਤੇ ਚੁਣਗੇ ਮੈਂ ਲੜਨਗਾ ਲੋਕਾਂ ਨੂੰ ਅਪੀਲ ਕਰੀ ਹੈ ਜੀ ਵੀ ਸਾਥ ਦਿਓ ਤਾਂ ਅਸੀਂ ਆਪਾਂ ਜਿਹੜਾ ਸਿੱਧੂ ਨੂੰ ਇਨਸਾਫ ਦਿਵਾ ਸਕਦੇ ਹਾਂ ਬਿਲਕੁਲ ਮੇਰੇ ਨਾਲ ਤੁਸੀਂ ਆ ਜਿਹੜੇ ਖੜੇ ਨੇ ਆ ਹੁਣ ਇਨੀ ਗਰਮੀ ਦੇ ਵਿੱਚ ਮੇਰਾ ਗਰਮੀ ਵਿੱਚ ਮਸਰਤ ਕੀ ਹੈ ਸਿੱਧੂ ਮੂਸੇਵਾਲਾ ਇੱਕ ਵਿਜਨ ਚੰਗਾ ਸੀਗਾ ਮਾਸੇ ਦੇ ਲਈ ਉਹ ਵਿਜਨ ਵੀ ਹੈਗਾ ਕਿ ਇਨਸਾਫ ਹੀ ਹੈ ਜਿਹੜਾ ਉਹ ਕਰਨੀ ਚਾਹੁੰਦਾ ਸੀ ਸਾਡੇ ਨੂੰ ਇੱਕ ਉਤਮੀ ਔਰ ਪੜਿਆ ਲਿਖਿਆ ਇਨਸਾਨ ਸੀਗਾ ਉਹਦੇ ਸੁਪਨੇ ਬੜੇ ਉੱਚੇ ਸੀ ਉਹਦਾ ਲੈਵਲ ਤਾਂ ਮੈਂ ਬਾਪ ਹੋ ਕੇ ਵੀ ਨਹੀਂ ਸਮਝ ਸਕਿਆ ਉਹ ਕਿੱਥੋਂ ਤੱਕ ਪਹੁੰਚ ਚੁੱਕੇ ਕਾਸ਼ ਜੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਉਹ ਉਹ ਇੰਨੀ ਤਰੱਕੀ ਕਰੀ ਬੈਠਾ ਤਾਂ ਮੈਂ ਸਰਕਾਰ ਦੀ ਸੁਰੱਖਿਆ ਤੇ ਕਾਫੀ ਨਿਰਭਰ ਰਿਹਾ ਮੈਂ ਆਪਣਾ ਕਰ ਲਵਾਂਗੇ ਜੀ ਅੰਗੋ